ਵੀਹ ਕਿਲੋ ਪੱਚੀ ਚੌਵੀ ਪੱਚੀ ਕਿਲੋ ਇਹਨੂੰ ਬਾਹਲਾ ਵੀ ਨਹੀਂ ਆਉਂਦਾ।
ਹਾਂ, ਹਾਂ, ਕੱਲੂ ਦਿਨ ਪੂਰੇ ਆਉ।
ਤੇ ਸੀਲ ਸਾਊ ਇੰਨੀ ਆ, ਜਿਹੜੇ ਪਾਸੇ ਦੀ ਬਈ ਮਰਜ਼ੀ। ਹਾਂ,
ਤੇ ਉਹ ਬਾਈ ਸੁਨੱਖੀ ਬੜੀ ਆ, ਵਜਨ ਵਜਨ ਚ ਬਹੁਤ ਆਣਾ।
ਬਈ ਸਾਰੇ ਪਾਸੋਂ ਚੰਗੀ ਆ, ਚਮਕ ਦਮਕ ਸਾਰੇ ਪਾਸੋਂ ਐਨ, ਕੋਈ ਐ ਨੀ ਗਾ ਲਾਡੂ ਲਾ ਵੇਖ ਲੈ ਇਹਦੀਆਂ।
ਹਾਂ ਹਾਂ, ਇਹ
ਅਗਲਾ ਕਹਿੰਦਾ ਨਾ ਕੱਟ ਵਾਲਾ ਲੇਵਾ, ਉਹ ਲੇਵਾ ਲੱਗਾ ਹੋਇਆ ਇਹਨੂੰ।
ਹਾਂ, ਜਿਵੇਂ ਫਾੜੀ ਆ ਪੂਰੀ, ਕੋਈ ਉਵੇਂ ਨਹੀਂ ਹਨਾ।
ਹਾਂ, ਐ ਜਿੱਧਰ ਦੀ ਮਰਜ਼ੀ ਬਹਿ ਜਾ ਕੋਈ। ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਵੀਹ ਲੀਟਰ ਦੁੱਧ ਚੋਇਆ ਸਾਡਾ।
ਠੀਕ ਆ ਬਾਈ।
ਠੀਕ ਆ, ਉਹ ਕਹਿੰਦੇ ਯਾਰ ਕਿ ਚੌਵੀ ਪੱਚੀ ਕਿਲੋ ਦੁੱਧ ਕੱਢੂਗੀ। ਆਪਾਂ ਤਾਂ ਪਹਿਲੇ ਸੂਏ ਦਾ ਅਠਾਰਾਂ ਮੰਨ ਕੇ ਯਾਰ ਕਿ ਵੀਹ ਕਿਲੋ ਮੰਨ ਕੇ ਲੈ ਲਿਆ ਵੀ ਵੀਹ ਵੀ ਦੇ ਦੇਵੇ। ਉਹ ਇਹ ਵੀ ਵੇਖ ਲਾ ਲੈ ਕੋਈ ਐ ਨੀ ਆ ਵੀ ਲੱਤ ਛੱਡ ਮਾਰੂਗੀ, ਜਿੱਥੇ ਮਰਜ਼ੀ ਬਹਿ ਕੇ ਬਹਿ।
ਹਾਂ, ਬਿਲਕੁਲ ਹਨਾ ਬਾਈ।
ਇਹਨੂੰ ਝੋਲੇ ਵਿਹੜੇ 'ਚ ਖੜਾ ਕੇ ਭਾਵੇਂ ਇਹਨੂੰ ਝੋਲੀ।
ਇਹ ਹਾਂ, ਇਹਦੇ ਚ ਵੀ ਬਾਕੀ ਜੁਗਾੜਮੈਂਟ ਇਹਦਾ ਵੀ ਬਹੁਤ ਸੋਹਣਾ ਬਾਈ ਹਨਾ।
ਬਾਈ ਬਹੁਤ ਲਗਾ, ਮਾਲਕਾਂ ਨੇ ਦੱਸਿਆ ਹੋਇਆ ਅਠਾਰਾਂ ਕਿਲੋ ਦੁੱਧ ਚੋਇਆ, ਸਾਢੇ ਅਠਾਰਾਂ ਕਿਲੋ।
ਤੇ ਬਾਕੀ ਤੋਰਾ ਤੂਰਾ ਦੇਖੋ, ਕੋਈ ਇਹਨੇ ਕੋਈ ਲੋੜ ਲਾੜ ਨਹੀਂ ਮੰਨਣਾ, ਜਿਵੇਂ ਬਾਈ ਰਿਸ਼ਪਾਲ ਨੇ ਕਿਹਾ ਸੂ ਕੇ ਵੀ ਇਹਨੇ ਨਾਲ ਹੀ ਉੱਠ ਖੜਨਾ ਕਿ ਨਹੀਂ।
ਠੀਕ ਹੈ ਨਾ ਬਈ, ਉਹ ਜਿਆਦਾ ਕੰਮ ਹੀ ਨੀਗਾ
ਕਈ ਵਾਰੀ ਜਾਨਵਰ ਹਾਂ ਇਹ ਚੀਜ਼ ਠੁੰਡੀਆਂ ਬਣ ਜਾਂਦੀ ਆ ਜਾਣ।
ਬਾਈ। ਠੰਡੀਆਂ ਬਾਰੀਆਂ ਬਾਈ, ਉੱਤੋਂ ਵੇਖ ਕੇ ਮਨ ਬਣਾ ਕੇ ਆ ਜਾਵੇ ਬੰਦਾ, ਖਾਲੀ ਨਹੀਂ ਮੁੜਨ ਦਿੰਦੇ ਕਿਸੇ ਨੂੰ ਦੋਨਾਂ ਬੱਚੀਆਂ ਤੋਂ।
<laughs> ਬਿਲਕੁਲ ਬਾਈ।
ਇਹ ਐਦਾਂ ਦਾ ਐਦਾਂ ਦੀ ਚੀਜ਼ ਆ ਵੀ ਇੱਥੋਂ ਆ ਕੇ ਨਿਰਾਸ਼ ਹੋ ਕੇ ਨਾ ਮੁੜੂਗਾ ਕੋਈ ਬੰਦਾ।
ਹਾਂ, ਤੇ ਹਾਂ ਨਾਰਾਜ਼ ਹੋ ਗਏ
ਕਹੂਗਾ ਕੋਈ ਆਏ ਨਾ ਕਹੂਗਾ ਵੀ ਯਾਰ ਉੱਨੀ ਇੱਕੀ ਦਾ ਫਰਕ ਨਾ ਨਿਕਲਿਆ ਥੋੜਾ ਵੀ, ਆਮ ਲੋਕਾਂ ਦਾ ਉੱਨੀ ਇਕੱਤੀ ਦਾ ਵੀ ਨਿਕਲ ਜਾਂਦਾ ਹੈ, ਪਰ ਆਪਣਾ ਨਾ ਨਿਕਲ।
ਨਿਕਲੂਗਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਵੀਰੇ ਰਿਸ਼ਪਾਲ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਤੇ ਵੀਡੀਓ ਦੇ ਵਿੱਚ ਬਾਈ ਦੇ ਕੋਲੇ ਦੋ ਪੂਰੀਆਂ ਟੌਪ ਦੀਆਂ ਜਿਹੜੀਆਂ ਗਾਵਾਂ ਆਈਆਂ ਏ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ, ਕਿਉਂਕਿ ਬਾਈ ਦੀ ਇਹ ਖਾਸੀਅਤ ਆ, ਬਾਈ ਦੇ ਫਾਰਮ ਤੋਂ ਜਾਨਵਰ ਜ਼ਿਆਦਾ ਨਹੀਂ ਬੰਦਾ ਹੁੰਦੇ, ਉਹ ਆ ਜਿਹੜੇ ਪੂਰੇ ਚੰਗੇ ਟੌਪ ਦੇ। ਅਹ ਰਿਸ਼ਪਾਲ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਤੇ ਕਿਵੇਂ ਆ ਰਿਸ਼ਪਾਲ ਬਾਈ ਕੰਮ ਧੰਦਾ ਬਾਈ?
ਬਾਈ ਕੰਮ ਧੰਦਾ ਵਧੀਆ, ਮਹਾਰਾਜ ਦੀ ਕਿਰਪਾ ਹੈ।
ਤੇ ਬਈ ਕਹਿਣ ਦਾ ਮਤਲਬ ਜੇ ਕੋਈ ਚੰਗੀ ਚੀਜ਼ ਆ ਤੇ ਉਹਦੀ ਤਾਂ ਕੀਮਤ ਹੈਗੀ ਹੋਈ ਆ ਵਿਕਦੀਆਂ ਹਨਾ,
ਚੰਗੀ ਚੰਗੀ ਦਾ ਤਾਂ ਬਈ ਰੇਟ ਹੈਗਾ ਹੈ, ਪਰ ਆਪਣਾ ਆਮ ਚੰਗੀ ਦਾ ਬਾਜ਼ਾਰ ਨਾਲੋਂ ਰੇਟ ਘੱਟ ਹੀ ਹੁੰਦੇ ਆ।
ਬਾਜ਼ਾਰ ਨਾਲ ਬਾਈ ਰੇਟ ਘੱਟ।
ਹਾਂ,
ਰਿਸ਼ਪਾਲ ਵੀਰੇ, ਸਭ ਤੋਂ ਪਹਿਲਾਂ ਕਰਮ ਵਾਲੀ ਇੱਕ ਨੰਬਰ ਵਾਲੀ ਵਾਰੀ ਦੱਸ ਦਈਏ ਬਾਈ, ਕੀ ਦੱਸਿਆ ਇਹਦੇ ਮਾਲਕਾਂ ਨੇ ਰਿਕਾਰਡ ਕੋਡ ਬਾਈ?
ਇਹ ਵੀਰੇ ਪਿਓਰ ਦੂਜਾ ਸੂਆ ਸੂੰਦੀ ਆ। ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਵੀਹ ਲੀਟਰ ਦੁੱਧ ਚੋਇਆ ਸਾਡਾ।
ਠੀਕ ਆ ਬਾਈ।
ਠੀਕ ਆ, ਉਹ ਕਹਿੰਦੇ ਯਾਰ ਕਿ ਚੌਵੀ ਪੱਚੀ ਕਿਲੋ ਦੁੱਧ ਕੱਢੂਗੀ। ਆਪਾਂ ਤਾਂ ਪਹਿਲੇ ਸੂਏ ਦਾ ਅਠਾਰਾਂ ਮੰਨ ਕੇ ਯਾਰ ਕਿ ਵੀਹ ਕਿਲੋ ਮੰਨ ਕੇ ਲੈ ਲਿਆ ਵੀ ਵੀਹ ਵੀ ਦੇ ਦੇਵੇ, ਬਹੁਤ ਆ।
ਬਿਲਕੁਲ। ਉਹ ਬਾਈ ਜਿਹੜਾ ਇਹਨੂੰ ਥਣ
ਪਰ ਇਹਨਾਂ ਕਰਮ ਵਾਲੀ ਨਾ ਥਣ ਲੇਵਾ ਲੱਗਾ ਜਿਸ ਹਿਸਾਬ ਨਾਲ ਵੀਹ ਕਿਲੋ ਪੱਚੀ ਚੌਵੀ ਪੱਚੀ ਕਿਲੋ ਇਹਨੂੰ ਬਾਹਲਾ ਵੀ ਨਹੀਂ ਆਉਂਦਾ। ਤੇ ਸੀਲ ਸਾਊ ਇੰਨੀ ਆ, ਜਿਹੜੇ ਪਾਸੇ ਦੀ ਬਈ ਮਰਜ਼ੀ ਬਹਿ ਜੀ।
ਹਾਂ ਹਾਂ
ਤੇ ਢਿੱਲਾਂ ਢੁੱਲਾਂ ਵੇਖ ਲੈ ਇਹਦੀਆਂ।
ਹਾਂ, ਇਹ
ਅਗਲਾ ਕਹਿੰਦਾ ਨਾ ਕੱਟ ਵਾਲਾ ਲੇਵਾ, ਉਹ ਲੇਵਾ ਲੱਗਾ ਹੋਇਆ ਇਹਨੂੰ।
ਹਾਂ, ਜਿਵੇਂ ਫਾੜੀ ਆ ਪੂਰੀ, ਕੋਈ ਉਵੇਂ ਨਹੀਂ ਹਨਾ।
ਹਾਂ, ਐ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ ਆ ਜੀ।
ਰਿਸ਼ਪਾਲ ਬਾਈ, ਇਹ ਚੀਜ਼ ਮੇਰੇ ਹਿਸਾਬ ਨਾਲ ਆਪਣੇ ਫਾਰਮ ਦੀ ਖਾਸੀਅਤ ਵੀ ਹੈ ਹਨਾ, ਵੀ ਆਪਾਂ ਠੰਡਾ ਪਸ਼ੂ ਲੈਂਦੇ ਆ ਹਨਾ।
ਬਈ ਆਪਾਂ ਪਹਿਲਾਂ ਤੋਂ ਪਹਿਲਾਂ ਵੇਖੀਦਾ ਠੰਡਾ ਪਸ਼ੂ, ਜਿਹੜਾ ਹੱਥ ਫਰਾਊਗਾ ਆਪਾਂ ਉਹੀ ਲੈਣਾ, ਦੂਜਾ ਪਸ਼ੂ ਲੈਣਾ ਹੀ ਨਹੀਂ।
ਹਾਂ, ਕਿਉਂਕਿ ਦੂਜੇ ਪਸ਼ੂ ਨਾਲ ਤਾਂ ਯਾਰ ਤੰਗ ਵੀ ਕਰਦਾ ਏ ਨਾਲੇ।
ਤੇ ਨਹੀਂ ਬਈ ਕਿਸੇ ਨੇ ਭੈਣ ਭਰਾਵਾਂ ਨੇ ਕਈ ਮੇਰੇ ਕੋਲੇ ਮਾਤਾ ਥੋੜੇ ਦਿਨ ਹੋ ਗਏ ਤਾਂ ਲੈ ਕੇ ਗਈ ਆ ਦੋ ਗਾਵਾਂ, ਵੀਡੀਓ ਤੋਂ ਬਿਨਾਂ ਹੀ ਲੈ ਕੇ ਗਈ ਆ।
ਹਾਂ
ਉਹ ਵਿਚਾਰੀ ਪੀੜ੍ਹੀ ਤੇ ਬਹਿਣ ਵਾਲੀ ਸੀਗੀ ਤੇ ਉਹਦੇ ਵਾਸਤੇ ਔਖਾ ਹੋ ਜਾਂਦਾ ਫਿਰ ਉਹ, ਫਿਰ ਗਰਮ ਪਸ਼ੂ ਅਗਲੇ ਨੂੰ ਬਈ ਚੋਣਾ ਕਰਨਾ ਬਹੁਤ ਔਖਾ ਹੋ ਜਾਂਦਾ।
ਹਾਂ, ਉਹਦੇ ਵਾਸਤੇ ਔਖਾ ਹੋ ਜਾਂਦਾ ਬਾਈ ਹਨਾ। ਬਿਲਕੁਲ ਹਨਾ ਬਾਈ। ਤੇ ਉਹ ਰਿਸ਼ਪਾਲ ਕਿੰਨੇ ਕੁ ਦਿਨ ਕੱਢਦੀ ਹੈ ਬਾਈ ਹਜੇ?
ਦਿਨ ਬਈ ਇਹਦੇ ਕੱਲ ਨੂੰ ਦਿਨ ਪੂਰੇ ਆ।
ਕੱਲੂ ਦਿਨ ਪੂਰੇ ਆਉ।
ਹਾਂ
ਤੇ ਉਹ ਬਾਈ ਸੁਨੱਖੀ ਬੜੀ ਆ, ਵਜਨ ਵਜਨ ਚ ਬਹੁਤ ਆਣਾ।
ਬਈ ਸਾਰੇ ਪਾਸੋਂ ਚੰਗੀ ਆ, ਚਮਕ ਦਮਕ ਸਾਰੇ ਪਾਸੋਂ ਐਨ, ਕੋਈ ਐ ਨੀਗਾ ਵੀ ਤੇਜ਼ੀਆਂ ਕਰਨ ਵਾਲੀ ਆ।
ਹਾਂ, ਤੇਜ਼ੀਆਂ ਨਹੀਂ ਕਰਨੀਆਂ ਇਹਨੇ।
ਸੀਲ ਸਾਊ ਰੱਸਾ ਸਿੱਟ ਲਾ, ਭਾਵੇਂ ਐਂ ਬਹਿ ਜਾ ਥੱਲੇ, ਕੋਈ ਚੱਕਰ ਨਹੀਂ।
ਆ ਵੇ ਮੈਂ ਅੱਗੇ ਬਾਈ ਰਿਸ਼ਪਾਲ ਨੂੰ ਕਹਿੰਦਾ ਨਾ ਬਾਈ, ਇਹ ਤੇਰੇ ਕੋਲ ਕੋਈ ਮੰਤਰ ਹੀ ਆ ਹਨਾ, ਤੂੰ ਜਿਹੜਾ ਖੜਾ ਲੈਣਾ ਏ।
ਭਾਵੇਂ ਵਿਹੜੇ 'ਚ ਖੜਾ ਕੇ ਅਗਲਾ ਚੋਲੇ ਤਾਂ ਵੀ ਕੋਈ ਚੱਕਰ ਨਹੀਂਗਾ।
ਬਿਲਕੁਲ ਹਨਾ ਬਾਈ। ਤੇ ਇਹੀ ਚੀਜ਼ ਆ ਬਾਈ, ਜ਼ਿਆਦਾਤਰ ਜਾਣੀ ਕਿ ਭੈਣਾਂ ਨੇ ਚੋਣੀ ਹੁੰਦੀ ਆ ਹਨਾ।
ਬਾਈ ਆਪਾਂ ਮੁਨਾਫਾ ਨਹੀਂ ਬਾਹਲਾ ਖੱਟੀਦਾ, ਪਰ ਇੱਜ਼ਤ ਕਮਾਈ ਆ ਇਹ ਕੰਮ ਦੇ ਵਿੱਚ, ਇਹ ਕੰਮ 'ਚ।
ਹਾਂ, ਇੱਜ਼ਤ ਕਮਾਓ। ਹਾਂ, ਇਹਦੇ 'ਚ ਕੋਈ ਬਾਤ ਘਾਟ ਤਾਂ ਨਹੀਂ ਹੁੰਦੀ, ਹਜ਼ਾਰ ਦੋ ਹਜ਼ਾਰ ਦੀ ਖੇਡ ਹੁੰਦੀ ਆ ਬਾਈ ਕਿ ਨਹੀਂ?
ਹਾਂ ਬਾਈ, ਗੱਲ ਇਹ ਆ ਵੀ ਲੈਣ ਨੂੰ ਅਗਲੇ ਤੋਂ ਦੋ ਚਾਰ ਹਜ਼ਾਰ ਰੁਪਇਆ ਹੋਰ ਵੀ ਮੈਂ ਇਹਦਾ ਕੀਮਤ ਕਰ ਦਿਆਂਗੇ, ਅਗਲੇ ਨੇ ਦੇ ਦੇਣਾ।
ਕੋਈ ਚੀਜ਼ ਚੰਗੀ ਹਾਂ ਦੇ ਦੇਣਾ,
ਪਰ ਨਹੀਂ, ਅਗਲਾ ਆਪਾਂ ਘੱਟ ਕੀਮਤ ਕਰਕੇ ਅਗਲਾ ਯਾਦ ਕਰਦਾ, ਮੁੜ ਕੇ ਦੂਰੀ ਵਾਰ ਲੈਣ ਆਉਂਦਾ ਜਾਨਵਰ।
ਯਾਦ ਕਰਦਾ ਹਨਾ।
ਹਾਂ,
ਤੇ ਰਿਸ਼ਪਾਲ ਬਾਈ ਇੱਕ ਕੀ ਮੁੱਲ ਕਰਾਂਗੇ ਇਹਦਾ ਬਾਈ?
ਆਮ ਯਾਰ ਕਿਸੇ ਕੋਲੇ ਹੋਰ ਹੁੰਦੀ ਸੱਤਰ ਪਝੱਤਰ ਕਰਦਾ, ਆਪਾਂ ਨਾ ਪਝੱਤਰ ਨਾ ਸੱਤਰ, ਆਪਾਂ ਪੈਂਹਠ ਹਜ਼ਾਰ ਰੁਪਏ ਦੇ ਦਿਆਂਗੇ।
ਬਸ ਠੀਕ ਹੈ ਨਾ ਬਾਈ। ਤੇ ਦੁੱਧ ਬਾਈ ਕਹਿੰਦਾ ਵੀ ਉਹ ਚਲੋ ਦੇਣ ਵਾਲਾ ਤਾਂ ਅਗਲਾ ਦੱਸਦਾ ਹੁੰਦਾ ਵੀ ਉਹਦਾ ਕਹਿੰਦੇ ਵੀ ਪੱਚੀ ਤੋਂ ਵੀ ਬਾਹਰ ਚਲੀ ਜਾਊ,
ਹਾਂ, ਪਰ ਇਹ ਹਿਸਾਬ ਨਾਲ ਦੇਊਗੀ ਦੇਊਗੀ, ਲੇਵਾ ਭਾਂਡਾ ਬਹੁਤ ਸੋਹਣਾ ਵਾ, ਵੇਖੀ ਲੱਗਾ।
ਤੇ ਬਾਈ ਕਹਿੰਦਾ ਵੀ ਆਪਾਂ ਆਪਾਂ ਵੀਹ ਕਿਲੋ ਮੰਨ ਕੇ ਲਈ ਆ ਹਨਾ।
ਹਾਂ
ਬਾਕੀ ਸਮਝ ਹੁੰਦੀ ਹੈ ਹਰੇਕ ਬੰਦੇ ਦੀ ਕਿ ਨਹੀਂ, ਕਿਉਂਕਿ ਰਿਸ਼ਪਾਲ ਬਾਈ ਇਹ ਹੁੰਦੀਆਂ ਸਾਹ ਵਾਲੀਆਂ ਚੀਜ਼ਾਂ ਕਿ ਨਹੀਂ, ਜੇ ਕਿਸੇ ਦੇ ਸਮਝ ਚ ਆ ਗਈ ਤੇ ਉਹਨੂੰ ਇਹ ਪੱਚੀ ਤੋਂ ਵੀ ਛੱਬੀ ਲੱਗੂਗੀ,
ਹਾਂਜੀ ਬਾਈ, ਬਸ ਹਾਂ ਤਾਂ ਬਾਕੀ ਬਾਈ ਕਰਮ ਵਾਲੀਆਂ ਦਾ ਇਹਦਾ ਦੁੱਧ ਦੀਆਂ ਮਸ਼ੀਨਾਂ ਐ, ਸੇਵਾ ਨਾਲ ਤੋਂ ਦੁੱਧ ਲਿਆ ਜਾਂਦਾ। ਹੋ ਸਕਦਾ ਵੀ ਮੇਰੇ ਤੋਂ ਕਹਿਣ ਤੋਂ ਵੱਧ ਵੀ ਬੰਦਾ ਕੋਈ ਲੈ ਲਵੇ।
ਵੱਧ ਹੀ ਵੀ ਲਵੇ, ਕਿਉਂਕਿ ਉਹ ਆਪਣੀ ਸ਼ਬਦ ਵੀ ਆਪਾਂ ਦੋ ਕਿਲੋ ਘੱਟ ਦੱਸਣਾ ਬਾਈ।
ਹਾਂ ਹਾਂ, ਆਪਣੀ ਘੱਟ।
ਤੇ ਰਿਸ਼ਪਾਲ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀ ਬਾਈ।
ਇਹ ਵੀਰੇ ਪਿਓਰ ਪੰਜਾਬ ਵਾਲੀ ਜਰਸੀ ਆ, ਦੂਜਾ ਸੂਆ ਹੀ ਇਹ ਹੁੰਦੀ ਆ, ਕਿਉਂਕਿ ਇਹ ਮਿਲੂਗੀ ਕ੍ਰਾਸ ਪੰਜ ਥੋੜਾ।
ਬਿਲਕੁਲ ਬਾਈ,
ਪੰਜਾਬ 'ਚ ਹਮੇਸ਼ਾ ਪੰਜਾਬ ਵਾਲੀ ਜਿਹੜੀ ਬਰੀਡ ਹੋਊਗੀ ਕ੍ਰਾਸ ਪੰਜ ਮਿਲੂਗੀ, ਕਿਉਂਕਿ ਜ਼ਿਆਦਾ ਸੁਨੱਖੀ ਹੋਊਗੀ ਉਹ ਹਿਮਾਚਲ, ਉਹ ਨੇ ਇਹਦੇ ਮੁਕਾਬਲੇ ਦੁੱਧ ਨਹੀਂ ਕੱਢਣਾ ਗਿਆ।
ਬਿਲਕੁਲ ਬਾਈ, ਬਿਲਕੁਲ ਹਨਾ ਬਾਈ।
ਇਹ ਐ ਨਹੀਂ ਕੋਈ ਸੂ ਕੇ ਕੋਈ ਉੱਠੂਗੀ ਨਾ ਜਾਂ ਕੋਈ ਜਾਨ ਪ੍ਰਾਣ ਵਾਲੀ ਆ। ਤੇ ਸੀਲ ਸਾਊ ਇਹ ਵੀ ਵੇਖ ਲਾ ਲੈ, ਕੋਈ ਐ ਨੀ ਆ ਵੀ ਲੱਤ ਛੱਡ ਮਾਰੂਗੀ, ਜਿੱਥੇ ਮਰਜ਼ੀ ਬਹਿ ਕੇ ਬਹਿ, ਇਹਨੂੰ ਝੋਲੇ ਵਿਹੜੇ 'ਚ ਖੜਾ ਕੇ ਭਾਵੇਂ ਇਹਨੂੰ ਝੋਲੀ।
ਹਾਂ ਹਾਂ ਬਿਲਕੁਲ ਹਨਾ ਬਾਈ। ਤੇ ਹਾਂ ਇਹਦੇ ਚ ਵੀ ਬਾਕੀ ਜਗਾੜਮੈਂਟ ਇਹਦਾ ਵੀ ਬਹੁਤ ਸੋਹਣਾ ਬਾਈ ਹਨਾ।
ਬਾਈ ਬਹੁਤ ਲੱਗਾ, ਮਾਲਕਾਂ ਨੇ ਦੱਸਿਆ ਹੋਇਆ ਅਠਾਰਾਂ ਕਿਲੋ ਦੁੱਧ ਚੋਇਆ, ਸਾਢੇ ਅਠਾਰਾਂ ਕਿਲੋ ਇਹਦਾ ਪਹਿਲੇ ਸੂਏ ਦਾ।
ਠੀਕ ਆ ਬਾਈ, ਠੀਕ ਆ ਬਾਈ।
ਆਪਾਂ ਕਹਿੰਦੇ ਚੱਲ ਐਰਕੀ ਇੰਨਾ ਦੇ ਦੇਵੇ ਬਹੁਤ ਆ, ਪਰ ਮੈਂ ਨਾ ਬਈ ਮੱਝ ਵੇਖ ਲਾ, ਮੱਝ ਡੇਢ ਲੱਖ ਦੋ ਲੱਖ ਦੀ ਪੈਣੀ ਆ ਤੇ ਉਹਦੇ ਬਰਾਬਰ ਤੁਲਣਾ ਇਹਨੇ।
ਤੇ ਬਾਈ ਇਹਨੇ ਦੇਣਾ ਵੀ ਮੱਝਾਂ ਵਰਗਾ ਹੈ ਕਿ ਨਹੀਂ ਹੈ? ਹਾਂ ਬਿਲਕੁਲ। ਬਾਕੀ ਕੋਈ ਕੱਦ ਵੀ ਕੋਈ ਬੰਦਾ ਇਹਨੂੰ ਛੋਟਾ ਨਾ ਮੰਨੇ, ਪੂਰਾ ਫੁੱਲ ਕੱਦ ਆ ਕਿ ਨਹੀਂ?
ਨਹੀਂ ਨਹੀਂ, ਫੁੱਲ ਵੱਡੇ ਕੱਦ ਦੀ ਆ ਬਈ, ਕੋਈ ਐ ਛੋਟੇ ਮੋਟੇ ਕੱਦ ਦੀ ਨੀ ਗੀ।
ਬਿਲਕੁਲ ਹਨਾ ਬਾਈ,
ਐ ਨਹੀਂ ਕੋਈ ਨਿੱਕੀ ਹੰਬੀ ਜੀ ਆ ਕੇ ਕੋਈ ਭੈਣ ਭਰਾ ਆਊਗਾ ਤਾਂ ਵੀ ਨਿੱਕੀ ਜੀ ਨਿਕਲੂਗੀ ਕੋਈ ਨਾ।
ਬਿਲਕੁਲ ਹਨਾ। ਇਸ ਪਰ ਬਾਈ ਉਹ ਜਿਵੇਂ ਥਾਣਾ ਹਨਾ, ਚਲੋ ਆਪਾਂ ਨੂੰ ਪਾਸ ਕੀਤੇ ਤੇ ਪਤਾ ਲੱਗ ਜਾਂਦਾ ਵੀ ਕਿ ਕਿੱਡੇ ਕਿੱਦਾਂ ਦੀ ਇਹਨੂੰ ਚਵਾਈ ਲੱਗੀ ਹੋਊ।
ਹਾਂ, ਚਵਾਈ ਲੱਗੀ ਹੋਊਗੀ ਵੀਰੇ ਬਹੁਤ ਮੋਟੀ, ਤੇ ਥਣ ਹਵਾਨੇ ਦੀ ਬਹੁਤ ਸਾਫ ਆ।
ਹਾਂ ਇਹ ਆਹ ਦੇਖੋ ਤੁਸੀਂ,
ਤੇ ਆਹ ਦੇਖੋ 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 ਸੀ ਥਣ ਚੋਂ ਨਿਕਲਦਾ ਕੀ ਆ, ਸ਼ਹਿਦ ਹੀ ਮਾਰਦੀ।
ਹਾਂ ਸ਼ਹਿਦ ਮਾਰਦੀ ਹੈ ਜੇ ਹਨਾ।
ਹਾਂ, ਕੁਛ ਬਣੂ ਬਣੂਗੀ ਚੰਗਾ।
ਤੇ ਬਿਲਕੁਲ ਹਨਾ ਬਾਈ। ਤੇ ਬਾਕੀ ਉਹ ਬਾਈ ਨੇ ਜਿਹੜੀ
ਨਹੀਂ ਆਮ ਜਿਹੜੀ ਲੱਤਾਂ ਮਾਰਨ ਵਾਲੀ ਉਹਦੇ ਐ ਥਣ ਥੋੜੋ ਖਿਚਾਊਗੀ।
ਉਹ ਪਹਿਲਾਂ ਚਲੋ ਆਪਾਂ ਵੀ ਖਰੀਦਣ ਜਾਂਦੇ ਆ, ਪਹਿਲਾਂ ਬੰਨਣੀ ਪੈਂਦੀ ਆ, ਮੂਹਰੇ ਡੰਡਾ ਲਾ ਕੇ ਖੜਨਾ ਪੈਂਦਾ ਕਿ ਨਹੀਂ, ਫੇਰ ਕਿਤੇ ਜਾ ਕੇ ਪਾਸ ਕਰਾਉਂਦੀ ਹੈ ਥਾਣਾ ਹਨਾ।
ਹਾਂ ਹਾਂ ਹਾਂ, ਸਹੀ ਗੱਲ ਆ ਬਈ,
ਤੇ ਪਰ ਥੋੜਾ ਜਿਹਾ ਹੋਰ ਤੋਰ ਦੀ ਲੰਮਾ ਬਾਈ। ਤੇ ਬਾਕੀ ਤੋਰਾ ਤੂਰਾ ਦੇਖੋ, ਕੋਈ ਇਹਨੇ ਕੋਈ ਲੋੜ ਲਾੜ ਨਹੀਂ ਮੰਨਣਾ, ਜਿਵੇਂ ਬਾਈ ਰਿਸ਼ਪਾਲ ਨੇ ਕਿਹਾ ਸੂ ਕੇ ਵੀ ਇਹਨੇ ਨਾਲ ਹੀ ਉੱਠ ਖੜਨਾ ਕਿ ਨਹੀਂ।
ਠੀਕ ਆ। ਨਾ ਬਈ, ਉਹ ਜਿਆਦਾ ਕੰਮ ਹੀ ਨੀਗਾ, ਐ ਨੀਗਾ ਵੀ ਫਿਕਰ ਹੋਊਗਾ ਵੀ ਸੂ ਕੇ ਉੱਠੂਗੀ ਕਿ ਨਹੀਂ ਉੱਠੂਗੀ, ਇਦਾਂ ਦਾ ਕੋਈ ਨਹੀਂ, ਜਾਨ ਪ੍ਰਾਣ ਵਾਲੀ ਆ।
ਕਈ ਵਾਰੀ ਜਾਨਵਰ ਹਾਂ ਇਹ ਚੀਜ਼ ਉੱਠੂਗੀ ਕਿ ਨਹੀਂ। ਹਾਂ ਬਿਲ ਬਿਲਕੁਲ ਹਨਾ ਬਾਈ, ਜਾਨ ਵਾਲੀ ਵੱਛੀ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਬਾਈ, ਜਾਨਵਰ ਹਮੇਸ਼ਾ ਸਾਫ ਸੁਥਰਾ ਲੈ ਕੇ ਆਉਂਦਾ ਹੁੰਦਾ ਏ।
ਹਾਂ
ਤੇ ਕਿਉਂਕਿ ਉਹ ਬਾਈ ਤੇ ਪਰ ਬਾਈ ਆਪ ਨਿਕਲੇ ਵੀ ਆਪਾਂ ਤਾਂ ਹੀ ਜਾਂਦੇ ਆਪਣੇ ਜਾਨਵਰ ਕਿ ਨਹੀਂ?
ਹਾਂ ਬਈ, ਆਪਦੇ ਵੱਲੋਂ ਫੁੱਲ ਕੋਸ਼ਿਸ਼ ਕਰੀ ਦੀ ਬਈ ਸੌ ਸੌ ਨੰਬਰ ਲੈ ਕੇ ਆਈਏ, ਪਰ ਕਈ ਵਾਰੀ ਪਰਮਾਤਮਾ ਕਰ ਨਹੀਂ ਅਚਾਨਕ ਹੀ ਹੋ ਜਾਵੇ ਤਾਂ ਕੀ ਕਰਨਾ, ਪਰ ਆਪਦੇ ਵੱਲ ਚੰਗਾ ਕਰਕੇ ਲਿਆਈਦਾ ਬਈ।
ਬਿਲਕੁਲ ਹਨਾ ਬਾਈ, ਉਹ ਗੱਲ ਵੱਖਰੀ। ਤੇ ਰਸ਼ਪਾਲ ਬਾਈ, ਨੰਬਰ ਕੇ ਆਪਣੀ ਲੋਕੇਸ਼ਨ ਬੋਲ ਦਿਓ ਬਾਈ।
ਆਪਣਾ ਪਿੰਡ ਹੈਗਾ ਵੀਰੇ ਚੰਦ ਪੁਰਾਣਾ, ਮੋਗੇ ਤੋਂ ਬਾਘੇ ਪੁਰਾਣੇ ਵਾਲੇ ਰੋਡ ਤੇ ਆ। ਮੋਗਾ ਆਪਾਂ ਨੂੰ ਬਾਰਾਂ ਕਿਲੋਮੀਟਰ ਪੈਂਦਾ, ਬਾਘੇ ਪੁਰਾਣੇ ਤੋਂ ਆਈਏ ਤਾਂ ਸੱਤ ਕਿਲੋਮੀਟਰ ਪੈਂਦਾ।
ਤੇ ਮੋਬਾਈਲ ਨੰਬਰ ਬਾਈ?
ਅੱਸੀ ਪੰਜ ਸੌ ਅਠਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਸੌ ਅਠਤਾਲੀ ਅੱਸੀ ਸੱਤ ਇਕਿਆਸੀ।
ਤੇ ਲਓ ਜੀ ਸੱਜਣੋ, ਕਿਸੇ ਵੀ ਸੱਜਣ ਨੇ ਜਾਣਕਾਰੀ, ਇਹਦਾ ਮੁੱਲ ਆਪਾਂ ਕਿੰਨਾ ਕਿਤੇ ਬਾਈ ਇਹਦਾ?
ਇਹਦਾ ਪੈਂਹਠ ਚ ਮਾਨਤਾਨ ਕਰ ਦਿਆਂਗੇ ਇਹਦਾ ਵੀ।
ਇਹਦਾ ਪੈਂਹਠ ਚੋਂ ਮਾਨਤਾਨ ਬਾਈ, ਹਨਾ?
ਹਾਂ।
ਤੇ ਤੇ ਉਹ ਦੂਸਰੇ ਨੰਬਰ ਵਾਲੀ ਜਿਹੜੀ ਉਹ ਖੜੀ ਸੀ ਉਹ?
ਉਹ ਸੱਠ ਆ ਪੈਂਹਠ ਹਜ਼ਾਰ ਰੁਪਏ ਦੀ ਪੂਰੇ ਦੇ ਮੈਂ ਇਹ ਚ ਛੋਟ ਛੱਪਾ ਹੀ ਕਰਾਂਗੇ, ਉਹਦੇ ਚ ਮਾਨਤਾਨ ਹੋ ਜਾਊਗਾ।
ਉਹਦਾ ਪੈਂਹਠ ਹਜ਼ਾਰ ਕੀਤਾ ਸੀ ਪੂਰਿਆਂ ਦਾ, ਹਨਾ? ਇਹਦੇ ਚ ਛੋਟ, ਉਹਦੇ ਚ ਕੋਈ ਮਾਨਤਾਨ ਹੋ ਜੂ, ਕਿਉਂਕਿ ਉਹਦਾ ਰੀਜਨ ਇਹ ਵੀ ਹੈ ਉਹ ਹਜੇ ਇੱਕ ਦੋ ਚਾਰ ਦਿਨ ਕੱਢਦੀ ਹੈ ਕਿ ਨਹੀਂ, ਵੀ ਉਹ ਆਇਆ ਵੀ ਜਿਵੇਂ ਤਿਆਰੀ ਚ ਹੋਰ ਆ ਜੂਗੀ, ਫਿਰ ਗੱਲਬਾਤ ਉਹਦੀ ਹੋਰ ਬਣ
ਹਾਂ ਬਸ ਇਹੀ ਆ। ਬਾਕੀ ਉਹਦੇ ਨਾਲ ਬਈ ਚਾਰ ਉਂਗਲਾਂ ਉੱਚੀ ਆ, ਉਹਦੇ ਨਾਲ ਐ ਤਾਂ ਹੈ ਨਹੀਂ ਵੀ ਛੋਟੀ ਜੀ ਆ।
ਉੱਚੀ ਆ। ਹਾਂ, ਕੋਈ ਉਹ ਨਾ ਸਮਝੋ, ਹਨਾ?
ਹਾਂ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਰਿਸ਼ਪਾਲ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਜੇ ਵੀਡੀਓ ਆਪਣੀ ਤੁਹਾਨੂੰ ਇੱਕ ਦੋ ਦਿਨ ਲੇਟ ਵੀ ਮਿਲਦੀ ਆ, ਰਿਸ਼ਪਾਲ ਬਾਈ, ਇਹੋ ਜਿਹੇ ਰੇਟ ਵਾਲੀਆਂ ਆਪਣੇ ਕੋਲ ਖੜੀਆਂ ਹੀ ਹੁੰਦੀਆਂ ਕਿ ਨਹੀਂ?
ਹਾਂਜੀ, ਤਕਰੀਬਨ ਹੁੰਦੀਆਂ ਹੀ ਆ ਬਾਈ ਉਹ, ਇਹਦਾ ਕੋਈ ਚੱਕਰ ਨਹੀਂ।
ਬਿਲਕੁਲ, ਬਾਈ ਕੋਲੇ ਇਦਾਂ ਦੇ ਰੇਟ ਦੀਆਂ ਜਿਹੜੀਆਂ ਜਾਣੀ ਕਿ ਸਾਫ ਸੁਥਰੀਆਂ ਬੱਛੀਆਂ ਤੁਹਾਨੂੰ ਮਿਲਣਗੀਆਂ ਹੀ।
ਹਾਂਜੀ ਹਾਂਜੀ ਹਾਂਜੀ
ਤੁਸੀਂ ਬਾਈ ਨੂੰ ਫੋਨ ਲਾ ਲੈਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਰਸ਼ਪਾਲ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਬਾਈ ਮੇਰੇ ਨਾਲ ਵੀਡੀਓ ਕਾਲ ਲਾ ਕੇ ਦੇਖ ਲੈ, ਮੇਰੇ ਵੱਲੋਂ ਘਰੇ ਆ ਕੇ, ਮੈਂ ਕਹਿੰਦਾ ਘਰੇ ਆ ਕੇ ਪਾਸ ਕਰਕੇ ਲੈ ਕੇ ਜਾਓ।
ਘਰੇ ਆ ਗਏ, ਹਾਂ
ਮੇਰਾ ਇਹ ਕਹਿ ਹਰ ਏਰੀ ਇਹੀ ਹੁੰਦਾ ਵੀ ਬਾਈ ਜਿੱਥੇ ਪੰਜਾਹ ਸੱਠ ਪੈਂਹਠ ਹਜ਼ਾਰ ਰੁਪਇਆ ਲਾਉਣਾ ਨਾ, ਪੰਜ ਸੌ ਰੁਪਏ ਦਾ ਤੇਲ ਹੋਰ ਬਾਲ ਲਓ, ਪਰ ਮੇਰੇ ਘਰੇ ਆ ਕੇ ਫੁੱਲ ਤਸੱਲੀ ਕਰਕੇ ਲੈ ਕੇ ਜਾਓ।
ਹਾਂ, ਜਿਹੜੀ ਜਿਹੜੀ ਚੀਜ਼ ਰਿਸ਼ਪਾਲ ਬਾਈ ਅੱਖਾਂ ਨਾਲ ਦੇਖ ਲਈ ਹਨਾ, ਉਹ ਚਲੋ ਆਪਾਂ ਪੂਰੀ ਕੋਸ਼ਿਸ਼ ਕਰਦੇ ਆ ਥਣ ਭਾਂਡਾ ਦਿਖਾਉਣ ਦੀ ਵੀ, ਪਰ ਜਿਹੜੀ ਚੀਜ਼ ਬੰਦੇ ਨੇ ਇੱਥੇ ਆ ਕੇ, ਹੁਣ ਜਿਵੇਂ ਉਹ ਬੱਚੀ ਆ ਆਪਣੀ ਪਰਲੀ, ਮੈਂ ਕਹਿੰਦਾ ਵੀ ਚਲੋ ਹੈ ਚਲੋ ਕਰਮ ਵਾਲੀ ਕਿਵੇਂ ਮਰਜ਼ੀ ਆ, ਤੇ ਬੰਦਾ ਇਹਦੇ ਕੋਲੇ ਆ ਕੇ ਹਿੱਲ ਕੇ ਦਿਖਾਵੇ ਬਈ ਇਹਦਾ, ਹਨਾ?
ਹਾਂਜੀ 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 ਹਾਂ ਨਾ ਬਈ ਬਈ ਹੈਲ ਨਿਗਾ ਲੇਵੇ ਭਾਂਡੇ ਵਾਲੀਆਂ ਖੁੱਲੀਆਂ, ਬਾਕੀ ਚਮਕ ਦਮਕ ਵਾਲੀ ਆ, ਕੋਈ ਬੱਚੀਆਂ ਨਹੀਂ।
ਬਿਲਕੁਲ, ਹਨਾ ਵੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ ਜੀ।